ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਕਾਕਾ, ਤੁਹਾਡਾ ਆਪਣਾ ਪਬਲਿਕ ਨਿਊਜ਼ ਪੈਂਤੀ ਅੱਖਰੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬੱਚੇ, ਬਜ਼ੁਰਗ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਬਿਲਕੁਲ ਹਾਰਦਿਕ ਸਵਾਗਤ ਹੈ ਜੀ। ਪਿੰਡ ਬਹਿਮਣ ਦੀਵਾਨਾ, ਪੰਚਾਇਤ ਪਿੰਡ ਬਹਿਮਣ ਦੀਵਾਨਾ, ਬਠਿੰਡਾ। ਸੋ ਆਪਾਂ ਗੱਲ ਕਰਦੇ ਹਾਂ ਇਹ ਰੋਡ ਦੀ। ਇਹ ਜਿਹੜੀ ਰੋਡ ਦੇਖ ਰਹੇ ਹਾਂ, ਜਿਹੜੀ ਆਪਾਂ ਸੜਕ ਦੇਖ ਰਹੇ ਹਾਂ, ਇਹ ਬਦਲਾਅ ਹੈ ਜੀ, ਇੱਕ ਬਦਲਾਅ ਆਮ ਆਦਮੀ ਪਾਰਟੀ ਦਾ ਇਹ ਬਦਲਾਅ ਹੈ ਜੀ, ਇਹ ਜਿਹੜਾ ਤੁਸੀਂ ਦੇਖ ਰਹੇ ਹੋ। ਤਾਂ ਇਹ ਇਸ ਤਰ੍ਹਾਂ ਕਿਉਂ ਹੋਇਆ? ਸ਼ਾਇਦ ਪਹਿਲਾਂ ਦੀ ਗੱਲ ਨਹੀਂ ਆਪਾਂ ਕਰਦੇ, ਪਹਿਲੇ ਵਾਲੀਆਂ ਸਰਕਾਰਾਂ ਦੀ, ਪਰ ਇੱਕ ਜ਼ੋਰ ਸ਼ੋਰ ਨਾਲ ਕਿਸੇ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ, ਵੋਟਾਂ ਦੇ ਵਿੱਚ ਜਿੱਤ ਜਾਣਾ, ਜਿਸ ਤਰ੍ਹਾਂ ਕੋਈ ਛੋਟੀ, ਇਹ ਛੋਟੀ ਗੱਲ ਹੈ, ਜਿਸ ਤਰ੍ਹਾਂ ਛੋਟੀ ਗੱਲ ਹੁੰਦੀ ਹੈ, ਹਵਾ ਹੁੰਦੀ ਹੈ ਇੱਕ ਔਰ ਓਵਰ ਕੌਨਫੀਡੈਂਸ ਹੁੰਦਾ ਹੈ। ਗੱਲ ਕਰਦੇ ਆਪਾਂ ਜਿਹੜੀ ਸੜਕ ਦੇਖ ਰਹੇ ਹਾਂ ਕਿ ਇਹ ਜਾ ਰਹੀ ਹੈ ਜੀ ਮੇਨ ਰੋਡ ਤੋਂ ਬਹਿਮਣ ਨੂੰ ਜਾ ਰਹੀ ਹੈ ਲਿੰਕ ਰੋਡ। ਇਸ ਤੋਂ ਵਧੀਆ ਮੇਰੇ ਖਿਆਲ 'ਚ ਰਾਹ ਹੁੰਦੇ ਆ। ਟੁੱਟੀ ਫੁੱਟੀ ਸੜਕ, ਕੋਈ ਧਿਆਨ ਹੀ ਨਹੀਂ ਯਾਰ, ਹੱਦ ਹੋ ਗਈ। ਕੋਈ ਇਹਦੀ ਗ੍ਰਾਂਟ ਕੀ, ਇਹਦੀ ਗ੍ਰਾਂਟ ਕੋਈ ਆਈ ਨਹੀਂ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਆਪਣਾ?
ਆਪਣਾ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਬਹਿਮਣ ਤੋਂ।
ਹਾਂਜੀ।
ਇਹ ਸੜਕ ਤੇ ਹੁਣ ਤੁਸੀਂ ਦੱਸੋ ਵੀ ਕਿਵੇਂ ਕੋਈ ਜਾਊਗਾ?
ਤੇ ਆਹ ਸੜਕ ਜਿਹੜੀ ਬੱਸ ਸਟੈਂਡ ਵਾਲੀ, ਇਹ ਅਮ, ਕੋਈ ਪਤਾ ਨਹੀਂ ਕਿ ਮੁੱਦਾ ਚੱਕਿਆ ਨਹੀਂ ਕਿਸੇ ਨੇ ਆਪਣਾ, ਪੰਚਾਇਤ ਨੇ ਜਾਂ
ਬੱਚਿਆਂ ਨੇ ਸਕੂਲ ਜਾਣਾ ਹੈ,
ਇਹ ਮੁੱਦਾ ਹੈ ਹੁਣ ਬਹੁਤ ਖਰਾਬ ਹੋਈ ਪਈ ਹੈ, ਇਹ ਥੋੜ੍ਹੀ ਜਿਹੀ ਚੌੜੀ ਹੋ ਕੇ ਬਣ ਜੇ
ਹੋਰ?
ਮਾਤਾਵਾਂ ਨੇ ਜਾਣਾ ਹੈ,
ਤਾਂ
ਹਾਂ
ਮੇਰੀਆਂ ਭੈਣਾਂ ਨੇ ਜਾਣਾ ਹੈ।
ਤੇ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਹੀ ਇਹ ਬ- ਵਿੱਚ ਖੱਡੇ ਪਏ ਪਏ ਆ।
ਹਾਂਜੀ,
ਹਾਂ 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 ਠੀਕ ਹੈ।
ਵੀ ਇਹ ਮਾੜੀ ਜਿਹੀ ਚੌੜੀ ਹੋ ਜੇ ਸੜਕ, ਬਾਰਾਂ ਫੁੱਟਾਂ ਦਾ ਬਣੇ ਇਹ ਸੜਕ।
ਸਵੇਰੇ ਸਵੇਰੇ ਆਪਾਂ ਸਾਰੇ ਕੰਮ ਤੇ ਜਾਂਦੇ ਹਾਂ,
ਨਹੀਂ, ਤੁਸੀਂ ਕਿਹਾ ਨਹੀਂ ਫਿਰ ਕਿਸੇ ਨੂੰ?
ਹੁਣ ਪੰਚਾਇਤ ਹੈ, ਪੰਚਾਇਤ ਵਾਲਿਆਂ ਨੇ ਕਿਹਾ ਹੋਊਗਾ।
ਹਾਂ ਹਾਂ, ਅੱਛਾ, ਠੀਕ ਹੈ।
ਤਾਂ ਇਹ ਸੜਕ ਉੱਪਰ ਦੀ ਜਾਵਾਂਗੇ ਤਾਂ ਆਪਣਾ
ਪੰਚਾਇਤ ਤਾਂ ਹੁਣ ਵੀ ਕਿ ਆਪ ਕੀ ਜਾਂਦੇ ਸੀਗੇ, ਮੰਗ ਰੱਖੀ ਹੈ ਇਹਨਾਂ ਨੇ, ਪਰ ਦੇਖੋ ਹੁਣ ਬਣਦੀ ਹੈ ਕਿ ਨਹੀਂ।
ਹੂੰ।
ਕਿੰਨਾ ਬਚਾ ਰਹੇ ਹਾਂ ਆਪਾਂ ਆਪਣੀ ਉਸ ਮੋਟਰ ਨੂੰ, ਕਾਰ ਨੂੰ, ਮੋਟਰਸਾਈਕਲ ਨੂੰ, ਸਾਈਕਲ ਨੂੰ,
ਹਾਂਜੀ ਬਾਬਾ ਜੀ। ਹਾਂਜੀ। ਹਾਂ, ਉਹ ਐਂ।
ਵੀ ਯਾਰ ਕਿਤੇ ਉਖਲੀ 'ਚ ਨਾ ਵੱਜੇ, ਹਨਾ।
ਆਪਾਂ ਕਦੇ ਐਂ ਸੋਚਿਆ ਵੀ ਇਹੋ ਜਿਹੀਆਂ ਸੜਕਾਂ ਤਾਂ ਯਾਰ ਬੰਦੇ ਦੇ ਊਂ ਧਰਨ ਪਾ ਦੇਣ, ਤੰਦਰੁਸਤ ਚੰਗੇ ਭਲੇ ਬੰਦੇ ਦੇ ਧਰਨ ਪਾ ਦੇਣ ਇਹ, ਫਿਰ ਉਹ ਡਾਕਟਰ ਕੋਲੇ ਜਾਊਗਾ। ਧਰਨ ਦਾ ਤਰੀਕਾ ਜਿਹੜਾ ਹੈਗਾ ਉਹ ਦੇਸੀ ਹੈ ਜੀ ਇੱਕ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਪਰ ਉਹ ਡਾਕਟਰ ਕੋਲੇ ਬੰਦੇ ਨੇ ਜਾ ਕੇ ਨਾ ਉਹ ਚੰਗਾ ਆਪਦਾ ਦਵਾਈ ਡਾਕਟਰ ਤੋਂ ਚੰਗੇ ਪੈਸੇ ਲਊਗਾ, ਉਹ ਪਤਾ ਹੀ ਨਹੀਂ ਲੱਗਦਾ, ਯਾਨੀ ਕਿ ਛੇ ਮਹੀਨੇ ਪਤਾ ਹੀ ਨਹੀਂ ਲੱਗਣਾ ਇਹਨੂੰ ਕੀ ਸੀ ਜਾਂ ਦਰਦ ਕਿਉਂ ਦਰਦ ਕਿਉਂ ਹੁੰਦਾ, ਭੁੱਖ ਘੱਟ ਲੱਗਦੀ ਹੈ। ਉਸ ਤੋਂ ਬਾਅਦ ਕੋਈ ਮੇਰੇ ਵਰਗਾ ਸਿੱਧਾ ਸੁੱਧਾ ਬੰਦਾ ਰਾਏ ਦੇ ਜਾਂਦਾ, ਯਾਰ ਤੂੰ ਧਰਨ ਨਾ ਹੋਵੇ ਕਿਤੇ, ਧਰਨ ਚੜਾ ਲਾ। ਉਹ ਹੁੰਦੀ ਧਰਨ ਹੈ ਕਿੱਥੋਂ ਪਈ? ਸੜਕ ਤੋਂ। ਬੜੇ ਦੁੱਖ ਦੀ ਗੱਲ ਹੈ ਇਹ। ਰੱਬ ਨਾ ਕਰੇ ਆਪਣਾ ਕੋਈ ਮਰੀਜ਼ ਹੈ, ਆਪਾਂ ਨੂੰ ਲੈ ਕੇ ਜਾਣਾ ਹੈ, ਤਾਂ ਯਾਰ ਇਹੋ ਜਿਹੀ ਸੜਕ ਤੋਂ ਲੈ ਕੇ ਜਾਵਾਂਗੇ? ਤੰਦਰੁਸਤ ਬੰਦਾ ਬਿਮਾਰ ਹੋ ਜਾਂਦਾ ਇੱਥੇ ਤਾਂ ਯਾਰ। ਤੇ ਇੱਕ ਮਰੀਜ਼ ਨੂੰ ਆਪਾਂ ਦੇਖੋ ਤੇਜ਼ ਲੈ ਜਾ ਸਕਦੇ ਗੱਡੀ ਆਪਾਂ? ਨਹੀਂ ਲੈ ਜਾ ਸਕਦੇ। ਤੇਜ਼ ਲਿਜਾਵਾਂਗੇ, ਕਿਸੇ ਵੀ ਵੀਰ ਭਰਾ ਦੇ ਸਾਹ ਤੇਜ਼ ਹੋ ਜਾਣਗੇ, ਹੋਰ ਬਿਮਾਰ ਹੋਊਗਾ, ਜਲਦੀ ਹਸਪਤਾਲ ਨਹੀਂ ਪਹੁੰਚਾ ਸਕਦੇ। ਤਾਂ ਫਿਰ ਇਹ ਇਸ ਤੋਂ ਵਧੀਆ ਤਾਂ ਰਾਹ, ਮੈਂ ਉਹੀ ਗੱਲ ਕਰਦਾ ਵੀ ਇਸ ਤੋਂ ਵਧੀਆ ਤਾਂ ਰਾਹ ਸੀ, ਇਹ ਰਾਹ ਚੰਗੇ ਸੀ, ਪਹੀਆਂ ਚੰਗੀਆਂ ਸੀ, ਡੰਡੀਆਂ ਚੰਗੀਆਂ ਸੀ। ਜਦੋਂ ਕੋਈ ਧਿਆਨ ਹੀ ਨਹੀਂ ਦੇਣਾ ਕਿਸੇ ਗੱਲ ਵੱਲ ਯਾਰ, ਜਦੋਂ ਧਿਆਨ ਹੀ ਨਹੀਂ ਦੇਣਾ ਵੀ ਪਿੰਡਾਂ ਦੀਆਂ ਸੜਕਾਂ ਕਿਹੋ ਜਿਹੀਆਂ, ਕਿਸ ਤਰ੍ਹਾਂ ਦਾ ਲੋਕਾਂ ਦਾ ਜੀਵਨ ਹੈ। ਵੋਟਾਂ ਵੇਲੇ ਆਏ, ਦਰਵਾਜ਼ਾ ਖੜਕਾਇਆ, ਹਾਂਜੀ ਲੋਕਾਂ ਨੇ ਵੈਸੇ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ, ਆਪਾਂ ਸਾਰੇ ਹੀ ਸੀ ਵੀ ਆ ਚੰਗਾ ਹੋਊਗਾ। ਆਹ ਨਸ਼ੇ ਦਾ ਦੇਖ ਲਓ, ਇੱਕ ਨੰਬਰ ਕੀਤਾ ਹੈਗਾ ਪੰਜਾਬ ਸਰਕਾਰ ਨੇ ਵੀ ਸਾਨੂੰ ਨਾ ਇਸ ਨੰਬਰ ਤੇ ਗੁਪਤ ਸੂਚਨਾ ਦਿਓ ਤੇ ਨਾਮ ਤੁਹਾਡਾ ਗੁਪਤ ਹੀ ਰੱਖਿਆ ਜਾਊਗਾ। ਕੀ ਗੱਲ ਬਈ, ਚੌਂਕੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਪਤਾ ਨਹੀਂ ਹੈ ਵੀ ਕੌਣ ਕੌਣ ਨਸ਼ਾ ਵੇਚਦਾ, ਕੌਣ ਕੌਣ ਨਸ਼ਾ ਕਰਦਾ, ਕਿੱਥੋਂ ਨਸ਼ਾ ਆ ਰਿਹਾ, ਕੀ। ਤਾਂ ਹੁਣ ਪਬਲਿਕ ਦੇਊਗੀ ਤੁਹਾਨੂੰ ਹੈ, ਪਬਲਿਕ ਨੂੰ ਡਾਂਗੋ ਡਾਂਗੀ ਕਰਾਓ ਦੂਜਿਆਂ ਨਾਲ, ਹੱਦ ਹੋ ਗਈ ਹੈ। ਤਾਂ ਆਪਾਂ ਗੱਲ ਕਰ ਰਹੇ ਹਾਂ ਇਹ ਸੜਕ ਦੀ।
ਇਹ ਧੁਰੋਂ ਧੁਰ ਜਿਹੜੀ ਮਲੋਟ ਰੋਡ ਹੈ, ਉਸ ਜਗ੍ਹਾ ਤੋਂ ਲੈ ਕੇ ਧੁਰੋਂ ਧੁਰੇ ਸੜਕ ਆ ਰਹੀ ਹੈ। ਬਹਿਮਣ ਦੀਵਾਨਾ ਪਿੰਡ 'ਚ ਪਹੁੰਚ ਗਈ। ਪਿੰਡ ਤੋਂ ਬਾਅਦ ਇਹ ਸੜਕ ਜਾ ਰਹੀ ਹੈ ਬਠਿੰਡੇ ਨੂੰ, ਬਠਿੰਡੇ ਨੂੰ ਚਲੀ ਜਾਂਦੀ ਹੈ ਸੜਕ। ਬਠਿੰਡੇ ਤੋਂ ਬਾਅਦ ਕੀ ਹਾਲਾਤ ਹੈ ਸੜਕ ਦੇ, ਜਿਹੜੀ ਸਰਹੰਦ ਕਨਾਲ ਨਹਿਰ ਹੈ, ਉੱਥੋਂ ਤੱਕ ਬਹੁਤ ਬੁਰਾ ਹਾਲ ਹੈ ਜੀ। ਧਿਆਨ ਹੀ ਨਹੀਂ ਕੋਈ। ਤੇ ਸਾਡੇ ਪਿੰਡਾਂ ਵਾਲੇ ਬੰਦੇ ਜਿਹੜੇ ਹੈਗੇ ਆ,
ਹਾਂਜੀ।
ਵਾਹਿਗੁਰੂ ਜੀ ਕਾ
ਉਹ ਕਹਿੰਦੇ ਪਰਵਾਹ ਹੀ ਨਹੀਂ ਸਾਨੂੰ ਕੋਈ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਉਹ ਚੱਲੀ ਜਾਂਦੇ ਆ, ਆਪਦਾ ਕੰਮ ਕਰੀ ਜਾਂਦੇ ਆ
ਕੀ ਨਾਮ ਹੈ ਜੀ ਆਪਣਾ?
ਸਿੰਘ ਹੈ ਜੀ, ਬਹਿਮਣ ਦੀਵਾਨੇ ਤੋਂ ਬੋਲਦਾ
ਉਹ, ਕਿਉਂਕਿ ਉਹਨਾਂ ਕੋਲ ਕਿੱਥੇ ਟਾਈਮ ਆ, ਉਹਨਾਂ ਨੇ ਸ਼ਾਮ ਦੀ ਰੋਟੀ ਦਾ
ਹਾਂਜੀ।
ਆਹ ਬਹਿਮਣ ਦੀਵਾਨੇ ਤੋਂ ਸੜਕ ਜਾ ਰਹੀ ਹੈ ਜੀ, ਇਹਦੀ ਹਾਲਤ ਬਹੁਤ ਖ- ਨਾਜ਼ੁਕ ਹੋਈ ਪਈ ਹੈ, ਬਹੁਤ ਹੀ ਖਰਾਬ ਹੈ।
ਜੁਗਾੜ ਬਣਾਉਣਾ ਹੁੰਦਾ ਕੰਮ ਤੇ ਜਾ ਕੇ।
ਕਦੋਂ ਤੋਂ ਆ ਇਹ?
ਇਹ ਕਫੋਂ ਤਿੰਨ ਦੋ ਤਿੰਨ ਸਾਲ ਹੋ ਗਏ ਜੀ, ਇਹਦਾ ਕਿਸੇ ਨੇ ਦੇਖਭਾਲ ਇਹਦੀ ਕਰੀ ਨਹੀਂ, ਨਾ ਕਿਸੇ ਨੇ ਆ ਕੇ ਦੇਖਿਆ ਹੈਗਾ।
ਸੋ ਤੁਹਾਡੀਆਂ ਡਿਊਟੀਆਂ ਲਾਈਆਂ ਹੈ, ਤੁਸੀਂ ਦੇਖੋ, ਤੁਹਾਡੇ ਚੇਅਰਮੈਨ ਹੈ,
ਤਾਂ ਇਹ ਸਾਡੀ ਸੜਕ ਦੀ ਆ ਕੇ ਨਿਗਰਾਨੀ ਕੀਤੀ ਜਾਵੇ ਤੇ ਇਹਦਾ ਕੋਈ ਹੱਲ ਕੀਤਾ ਜਾਵੇ, ਕਿਉਂ ਬਹੁਤ ਨੁਕਸਾਨ ਹੋ ਸਕਦਾ ਹੈਗਾ।
ਨਗਰ ਨਿਗਮ ਹੈ,
ਅੱਜ ਕੱਲ੍ਹ ਵਾਢੀ ਦਾ ਸੀਜ਼ਨ ਚੱਲੀ ਜਾਂਦਾ, ਭਰੀਆਂ ਚੱਲਦੀਆਂ ਹੈਗੀਆਂ ਤੇ ਕਿਰਪਾਨਾਂ ਵੀ ਚੱਲਦੀਆਂ, ਕਿਤੇ ਵੀ ਐਕਸੀਡੈਂਟ ਹੋ ਜਾਂਦਾ, ਟੋਏ ਟਿੱਬੇ ਹੈਗੇ ਐ, ਹਲਦੀਆਂ ਹੈਗੀਆਂ ਚੀਜ਼ਾਂ, ਡੋਲਾ ਖਾਂਦੀਆਂ, ਤਾਂ
ਕੀ ਕੋਈ ਐਂਬੂਲੈਂਸ ਲੰਘਦੀ ਹੋਈ ਯਾਰ ਇੱਥੇ ਸਪੀਡ ਨਾਲ ਜਾ ਵੜੂਗੀ ਐਂਬੂਲੈਂਸ?
ਹੂੰ।
ਕਿਤੇ ਵੀ ਕੋਈ ਨੁਕਸਾਨ ਹੋ ਸਕਦਾ ਹੈ ਜੀ।
ਅੱਧੀਆਂ ਤਾਂ ਸਾਡੀਆਂ ਮਤਲਬ ਮਸ਼ੀਨਰੀਆਂ ਦਾ ਮੁੱਲ ਹੀ ਘਟ ਜਾਂਦਾ।
ਤੇ ਇਹਦੇ ਬਾਰੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈਗਾ। ਇਹੀ ਬੇਨਤੀ ਹੈ ਜੀ ਸਾਡੀ ਇੱਥੇ ਬਹਿਮਣ ਦੀਵਾਨੇ ਦੇ ਪਿੰਡ ਦੀ, ਤੇ ਇਹ ਸਾਡੀ ਸੜਕ ਦਾ ਆ ਕੇ ਦੇਖਭਾਲ ਕੀਤੀ ਜਾਵੇ ਤੇ ਇਹਨੂੰ ਮੁਰੰਮਤ ਕੀਤੀ ਜਾਵੇ।
ਇੱਕ ਤਾਂ ਜਦੋਂ ਨਵੀਂ ਲੈ ਕੇ ਆਉਂਦੇ ਆ, ਉਹ ਵੀ ਕਿਸ਼ਤਾਂ ਤੇ, ਉਦੋਂ ਘਟ ਗਿਆ, ਉਸ ਤੋਂ ਬਾਅਦ ਸੜਕਾਂ ਖਰਾਬ ਕਰ ਦਿੰਦੀਆਂ। ਤਾਂ ਸਰਕਾਰ ਫਿਰ ਦੇਊਗੀ ਆਪਾਂ ਨੂੰ ਮੁਆਵਜ਼ਾ?
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੱਕ ਤਾਂ ਬਣਦਾ ਹੈ। ਇਹ ਕਿੰਨੇ ਸਾਲਾਂ ਤੋਂ ਹੋਈਆਂ ਸੜਕ? ਹੋਰ ਵੀ ਸੜਕਾਂ ਬਹੁਤ ਹੈਗੀਆਂ। ਆ ਡੱਬਲ ਰੋਡ ਤੇ ਮਹਿਤਾ ਰੋਡ ਦੇਖ ਲਓ ਤੁਸੀਂ, ਬੱਲੇ ਬੱਲੇ ਬੱਲੇ, ਬੜੀ ਸ਼ਰਮ ਦੀ ਗੱਲ ਹੈ ਯਾਰ। ਸੋ ਸੜਕਾਂ ਵੱਲ ਧਿਆਨ ਦੇਵੇ ਪੀ ਡਬਲਯੂ ਡੀ ਮਹਿਕਮਾ, ਨਗਰ ਨਿਗਮ ਹੋ ਗਿਆ, ਇਹਨਾਂ ਨੂੰ ਖੁਦ ਚਾਹੀਦਾ ਹੈ, ਸਰਪੰਚਾਂ ਨੂੰ ਚਾਹੀਦਾ ਹੈ। ਹੋ ਸਕਦਾ ਸਰਪੰਚਾਂ ਨੇ ਐਪਲੀਕੇਸ਼ਨ ਦਿੱਤੀਆਂ ਹੋਣ, ਐਸੀ ਗੱਲ ਨਹੀਂ, ਦਿੱਤੀਆਂ ਹੋਣਗੀਆਂ ਐਪਲੀਕੇਸ਼ਨਾਂ। ਤੇ ਹੁਣ ਭਾਈ ਜੇ ਕੋਈ ਸਰਪੰਚ ਦੀ ਨਹੀਂ ਸੁਣਦਾ ਤੇ ਫਿਰ ਹੁਣ ਤੂੰ ਮੈਂ ਕੌਣ ਹੈ? ਟੁੱਟੀਆਂ ਸੜਕਾਂ, ਟਾਇਰ ਕਿੰਨੇ ਦਾ ਆਉਂਦਾ ਤੁਸੀਂ ਦੇਖ ਲਓ ਗੱਡੀ ਦਾ, ਪੰਜ ਸੱਤ ਹਜ਼ਾਰ ਤੋਂ ਘੱਟ ਨਹੀਂ ਆਉਂਦਾ ਟਾਇਰ ਕਾਰ ਦਾ, ਜ਼ਿਆਦਾ ਤਾਂ ਭਾਵੇਂ ਹੋਵੇ। ਮੇਰੇ ਕੋਲ ਤਾਂ ਕਾਰ ਹੈ ਨਹੀਂ, ਮੈਨੂੰ ਤਾਂ ਪਤਾ ਵੀ ਨਹੀਂ। ਬਾਕੀ ਮੈਂ ਥੋੜਾ ਆਪਾਂ ਦੱਸ ਦਈਏ ਵੀ ਆਪਾਂ ਜਿਹੜੀਆਂ ਵੀਡੀਓ ਪਾਉਂਦੇ ਆ ਪਬਲਿਕ ਨਿਊਜ਼ ਪੈਂਤੀ ਅੱਖਰੀ ਤੇ, ਆਪਾਂ ਕੋਈ ਪੈਸਾ ਕਮਾਉਣ ਵਾਸਤੇ ਨਹੀਂ ਪਾਉਂਦੇ।